ਦੇਖੋ, ਮੁਰਗੀ ਤੋਂ ਬੱਚੇ ਕਢਵਾਉਣ ਦਾ ਨਾ ਬਹੁਤ ਫਾਇਦਾ ਰਹਿੰਦਾ ਆ। ਵੀ ਇੱਕ ਤਾਂ ਇਹ ਆ ਕਿ ਦੇਖ ਲਓ ਤੁਸੀਂ ਵੀਡੀਓ ਦੇ ਵਿੱਚ ਮੁਰਗੀ ਆ ਜਿਹੜੀ ਬੱਚਿਆਂ ਨੂੰ ਚੁਗਣਾ ਸਿਖਾ ਰਹੀ ਆ, ਆਪਣੇ ਪੰਜੇ ਮਾਰ ਕੇ ਜ਼ਮੀਨ ਦੇ ਵਿੱਚੋਂ ਚੁਗਣਾ ਸਿਖਾ ਰਹੀ ਆ ਉਹਨਾਂ ਨੂੰ। ਤੇ ਦੂਜੀ ਗੱਲ ਇਹ ਆ ਵੀ ਮੁਰਗੀ ਜਿਹੜੀ ਪੂਰੀ ਸਾਂਭ ਸੰਭਾਲ ਕਰਦੀ ਆ। ਜਿਵੇਂ ਹੁਣ ਦੇਖ ਲਓ ਕਿਵੇਂ ਉੱਚੀ ਗਰਦਨ ਕਰਕੇ ਨਾ ਮੁਰਗੀ ਦੇਖ ਰਹੀ ਆ ਆਲਾ ਦੁਆਲਾ ਕਿ ਕੋਈ ਹੋਰ ਵੱਡਾ ਜਾਨਵਰ ਤਾਂ ਨਹੀਂ ਆਇਆ ਹੈਗਾ ਬੱਚਿਆਂ ਨੂੰ ਮਾਰਨ, ਕਿਉਂਕਿ ਕਈ ਵਾਰੀ ਨਾ ਉੱਪਰ ਆਸਮਾਨ ਦੇ ਵਿੱਚ ਵੀ ਜਿਹੜੀ ਇੱਲ ਹੁੰਦੀ ਆ, ਉਹ ਇਹਨਾਂ ਬੱਚਿਆਂ ਨੂੰ ਚੁੱਕ ਕੇ ਲੈ ਜਾਂਦੀ ਆ। ਤੇ ਜੇਕਰ ਇਹਨੂੰ ਕਿਤੇ ਇੱਲ ਜਾਂ ਕੋਈ ਹੋਰ ਵੱਡਾ ਜਾਨਵਰ ਦਿਖਾਈ ਦੇਵੇ ਨਾ, ਤਾਂ ਇਹ ਮੁਰਗੀ ਆ ਜਿਹੜੀ ਪੂਰੀ ਤਰ੍ਹਾਂ ਖੰਭ ਖਿਲਾਰ ਕੇ ਆਪਣੇ ਬੱਚਿਆਂ ਨੂੰ ਆਪਣੇ ਨੀਚੇ ਲੁਕੋ ਲੈਂਦੀ ਆ, ਠੀਕ ਆ। ਤੇ ਇਹਦੇ ਨਾਲ ਜਿਹੜੇ ਬੱਚੇ ਆ, ਇਹਨਾਂ ਦੀ ਸਾਂਭ ਸੰਭਾਲ ਦੀ ਜਿਹੜੀ ਟੈਨਸ਼ਨ ਆ ਉਹ ਖਤਮ ਹੋ ਜਾਂਦੀ ਆ, ਕਿਉਂਕਿ ਮੁਰਗੀ ਦੀ ਹੀ ਸਾਰੀ ਟੈਨਸ਼ਨ ਹੁੰਦੀ ਆ। 21 ਦਿਨ ਮੁਰਗੀ ਆ ਜਿਹੜੀ ਆਪਣੇ ਨੀਚੇ ਆਂਡੇ ਰੱਖਦੀ ਆ, ਉਸ ਤੋਂ ਬਾਅਦ ਜਿੰਨੇ ਬੱਚੇ ਨਿਕਲ ਆਏ ਠੀਕ ਆ, ਤੇ ਬਾਕੀ ਦੇ ਜਿਹੜੇ ਆਂਡੇ ਹੁੰਦੇ ਨੇ ਉਹ ਮੁਰਗੀ ਆ ਜਿਹੜੀ ਆਪੇ ਹੀ ਛੱਡ ਦਿੰਦੀ ਆ। ਮੁਰਗੀ ਨੂੰ ਇੰਨਾ ਵੀ ਪਤਾ ਹੁੰਦਾ ਆ ਕਿ ਇਹਦੇ ਵਿੱਚ ਜਿਹੜਾ ਬੱਚਾ ਆ ਉਹ ਹੁਣ ਨਹੀਂ ਹੈਗਾ। 21 ਦਿਨ ਮੁਰਗੀ ਆ ਜਿਹੜੀ ਪੂਰਾ ਖਿਆਲ ਰੱਖਦੀ ਆ। 21 ਦਿਨ ਤੋਂ ਬਾਅਦ ਮੁਰਗੀ ਇਹਨਾਂ ਦਾ ਜਿਹੜਾ ਵਧੀਆ ਢੰਗ ਦੇ ਨਾਲ ਪਾਲਣ ਪੋਸ਼ਣ ਕਰਦੀ ਆ, ਜਿਹਦੇ ਨਾਲ ਆਪਾਂ ਨੂੰ ਜਿਹੜੀ ਇਹਨਾਂ ਦੀ ਬਰੂਡਿੰਗ ਵਗੈਰਾ ਕਰਨ ਦੀ ਟੈਨਸ਼ਨ ਆ ਉਹ ਘੱਟ ਜਾਂਦੀ ਆ। ਤੇ ਜਿਹੜਾ ਮੁਰਗੀ ਦਾ ਬੱਚਾ ਆ, ਚੂਚਾ ਆ, ਇਹ ਬਹੁਤ ਹੀ ਘੱਟ ਮਰਦਾ ਆ। ਆਪਾਂ ਦੇਖਿਆ ਹੋਣਾ ਜੇਕਰ ਆਪਾਂ ਹੈਚਰੀ ਵਾਲਿਆਂ ਤੋਂ ਲੈਂਦੇ ਆ ਚੂਚੇ, ਠੀਕ ਆ, ਤੇ ਆਪਾਂ ਨੂੰ ਉਹਨਾਂ ਦੀ ਕਿੱਦਾਂ ਸਾਂਭ ਸੰਭਾਲ ਕਰਨੀ ਪੈਂਦੀ ਆ। ਜੇਕਰ ਆਪਾਂ ਇੱਕ ਦਿਨ ਦਾ ਚੂਚਾ ਲੈਂਦੇ ਆ ਤਾਂ ਫੇਰ ਵੀ ਆਪਾਂ ਨੂੰ ਇਹਨਾਂ ਦੀ ਜਿਹੜੀ ਵੈਕਸੀਨ ਵਗੈਰਾ ਵੀ ਕਰਨੀ ਪੈਣੀ ਆ, ਹਨਾ। ਤੇ ਕਿਉਂਕਿ ਆਪਾਂ ਤਾਂ ਵੀ ਜਿੰਨੇ ਵੀ ਬੱਚੇ ਘਰੇ ਇੱਥੇ ਮੁਰਗੀ ਤੋਂ ਕਢਵਾਏ ਨੇ, ਆਪਾਂ ਕੋਈ ਵੈਕਸੀਨ ਨਹੀਂ ਕੀਤੀ ਹੈਗੀ, ਤੇ ਉਹ ਮੁਰਗੀਆਂ ਬਿਲਕੁਲ ਤੰਦਰੁਸਤ ਰਹੀਆਂ ਨੇ ਹਮੇਸ਼ਾ ਹੀ, ਕਦੇ ਵੀ ਕੋਈ ਮੁਰਗੀ ਜਾਂ ਮੁਰਗਾ ਉਹਨਾਂ ਚੋਂ ਨਹੀਂ ਮਰਿਆ ਹੈਗਾ। ਤੇ ਪਰ ਹੈਚਰੀ ਵਾਲੇ ਜਿਹੜੇ ਬੱਚੇ ਹੁੰਦੇ ਆ, ਜੇਕਰ ਆਪਾਂ ਇੱਕ ਦਿਨ ਦੇ ਲੈਂਦੇ ਆ ਤਾਂ ਕਈ ਵਾਰ ਆਪਣੇ ਕੋਲੇ ਆ ਕੇ ਸਾਂਭ ਸੰਭਾਲ ਹੁੰਦੀ ਨਹੀਂ ਤੇ ਬੱਚੇ ਜਿਹੜੇ ਆ ਉਹ ਮਰ ਜਾਂਦੇ ਆ। ਸੋ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਸੀ ਕਿ ਕੋਸ਼ਿਸ਼ ਕਰੋ ਤੁਸੀਂ ਜਿਹੜੀਆਂ 3-4 ਮੁਰਗੀਆਂ ਨਾ ਇਹ ਅਸੀਲ ਨਸਲ ਦੀਆਂ ਰੱਖੋ। ਜਿਹੜੀ ਤੁਸੀਂ ਸਕਰੀਨ 'ਤੇ ਦੇਖ ਰਹੇ ਨਾ, ਇਹ ਮੁਰਗੀ ਆ ਉਹ, ਤੇ ਅਸੀਲ ਮੁਰਗੀ, ਇਹਨੂੰ ਵੀ ਅਸੀਲ ਮੁਰਗੀ ਹੀ ਕਹਿ ਦਿੰਦੇ ਆ। ਤੇ ਬਾਕੀ ਕਈ ਕਹਿ ਦਿੰਦੇ ਵੀ ਇਹ ਅਸੀਲ ਮੁਰਗੀ ਨਹੀਂ ਹੈਗੀ, ਤੇ ਇਹ ਅਸੀਲ ਮੁਰਗੀ ਹੀ ਆ, ਇਹਨੂੰ ਅਸੀਲ ਮੁਰਗੀ ਹੀ ਕਹਿੰਦੇ ਆ। ਆਪਾਂ ਨੂੰ ਅਸੀਲ ਮੁਰਗੀ ਆ ਜਿਹੜੀ ਕਿਸੇ ਨੇ ਗਿਫਟ ਕੀਤੀ ਸੀਗੀ ਕਾਫੀ ਸਾਲ ਪਹਿਲਾਂ, ਤੇ ਉਹ ਮੁਰਗੀ ਹਜੇ ਵੀ ਆਪਣੇ ਕੋਲੇ ਹੈਗੀ ਆ, ਤੇ ਉਹਨੇ ਵੀ ਸਾਨੂੰ ਇਹੀ ਕਿਹਾ ਸੀ ਵੀ ਇਹ ਅਸੀਲ ਮੁਰਗੀ ਆ। ਤੇ ਤੁਸੀਂ ਨਾ ਜੇ ਕੋਈ ਵੀ ਨਸਲ ਰੱਖੀ ਹੋਈ ਆ, ਚਾਹੇ ਤੁਸੀਂ RIR ਰੱਖੀ ਹੋਈ ਆ, ਚਾਹੇ ਤੁਸੀਂ ਬਲੈਕ ਕਸਟਰਲ ਰੱਖੀ, ਚਾਹੇ ਕੋਈ ਵੀ ਰੱਖੀ ਆ, ਜੇਕਰ ਤੁਸੀਂ ਆਪਣੇ ਕੰਮ ਨੂੰ ਵਧਾਉਣਾ ਚਾਹੁੰਦੇ ਆ ਅੱਗੇ ਤੋਂ ਅੱਗੇ, ਹਨਾ, ਤੇ ਜੇਕਰ ਤੁਸੀਂ 40, 50, 35 ਮੁਰਗੀਆਂ ਤੋਂ ਹੀ ਕੰਮ ਆ ਜਿਹੜਾ ਇੰਨਾ ਕੁ ਰੱਖਣਾ ਚਾਹੁੰਦੇ ਆ, ਤੁਸੀਂ ਖੇਤੀਬਾੜੀ ਦਾ ਕੰਮ ਕਰਦੇ ਆ, ਚਾਹੇ ਤੁਸੀਂ ਜੋਬ ਕਰਦੇ ਆ ਨਾਲ ਦੀ ਨਾਲ, ਹਨਾ, ਕਿਉਂਕਿ ਜ਼ਿਆਦਾਤਰ ਜੋਬ ਵਾਲੇ ਬੰਦੇ ਦਾ ਤੇ ਖੇਤੀਬਾੜੀ ਵਾਲੇ ਬੰਦੇ ਦਾ ਇਹ ਹੁੰਦਾ ਹੈ ਕਿ ਆਪਾਂ 40-50 ਹੀ ਮੁਰਗੀਆਂ ਰੱਖੀਏ ਤੇ ਵਧੀਆ ਆ, ਕਿਉਂਕਿ ਡਬਲ ਕੰਮ ਆ ਜਿਹੜਾ ਸਾਂਭਣਾ ਔਖਾ ਹੋ ਜਾਂਦਾ ਆ। ਫਿਰ ਤੁਸੀਂ ਘਰੇ ਨਾ ਤਿੰਨ ਚਾਰ ਮੁਰਗੀਆਂ ਇਹਨਾਂ ਦੇ ਵਿੱਚ RIR ਮੁਰਗੀਆਂ ਜਾਂ ਕੋਈ ਹੋਰ ਨਸਲ ਰੱਖੀ ਹੋਇਆ, ਉਹਨਾਂ ਦੇ ਵਿੱਚ ਜਿਹੜੀ ਇਸ ਨਸਲ ਦੀ ਮੁਰਗੀ ਆ ਤਿੰਨ ਚਾਰ ਜ਼ਰੂਰ ਰੱਖੋ, ਕਿਉਂਕਿ ਇਹ ਛੇਤੀ ਛੇਤੀ ਕੁੜਕਦੀਆਂ ਰਹਿੰਦੀਆਂ ਨੇ ਤੇ ਇਹਨਾਂ ਥੱਲੇ ਆਪਾਂ ਆਂਡੇ ਰੱਖ ਕੇ ਜਿਹੜੇ ਬੱਚੇ ਆ ਕਢਵਾ ਸਕਦੇ ਆ, ਠੀਕ ਆ। ਤੇ ਇਹਦੇ ਨਾਲ ਹੀ ਆਪਣੀ ਜਿਹੜੀ ਕਾਫੀ ਟੈਨਸ਼ਨ ਖਤਮ ਹੋ ਜਾਂਦੀ ਹੈ ਜਿਹੜੀ ਸਾਂਭ ਸੰਭਾਲ ਦੀ। ਇੱਕ ਤਾਂ ਆਪਣਾ ਦੇਖੋ ਪੈਸੇ ਬਚ ਗਏ, ਠੀਕ ਆ, ਕਿਉਂਕਿ ਇੱਕ ਦਿਨ ਦਾ ਜਿਹੜਾ ਚੂਚਾ ਆ ਉਹ ਆਉਂਦਾ ਆ 35-40 ਰੁਪਏ ਦਾ। 35-40 ਰੁਪਏ ਦਾ ਚੂਚਾ ਲੈ ਕੇ ਆਪਣੇ ਕੋਲੇ ਆ ਕੇ ਉਹ ਬਚਦਾ ਜਾਂ ਨਹੀਂ ਬਚਦਾ, ਇਸ ਗੱਲ ਦਾ ਆਪਾਂ ਨੂੰ ਨਹੀਂ ਪਤਾ ਹੈਗਾ। ਤੇ ਦੂਜੀ ਟੈਨਸ਼ਨ ਵਾਧੂ ਦੀ ਆ। ਫਿਰ ਉਹਨਾਂ ਨੂੰ ਸਵੇਰੇ ਸਾਝਰੇ ਵੱਡੇ ਜਾਨਵਰ ਖੋਲ੍ਹਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਛੱਡਣਾ ਪੈਂਦਾ ਵੀ ਇਹ ਚੁਗ ਲੈਣ, ਕੁਛ ਖਾ ਲੈਣ। ਜ਼ਿਆਦਾਤਰ ਤੇ ਜਿਹੜੇ ਚੂਚੇ ਨੇ ਉਹ ਮਰ ਹੀ ਜਾਂਦੇ ਨੇ, ਕਿਉਂਕਿ ਨਹੀਂ ਸਾਂਭ ਸੰਭਾਲ ਹੁੰਦੀ ਹੈਗੀ। ਤੇ ਇਹਨਾਂ ਦਾ ਜਿਹੜਾ ਟੈਂਪਰੇਚਰ ਵਗੈਰਾ ਆ ਉਹ ਵੀ ਮੁਰਗੀ ਆ ਜਿਹੜੀ ਇਹਨਾਂ ਨੂੰ ਨਿੱਘ ਵੀ ਦਿੰਦੀ ਰਹਿੰਦੀ ਆ, ਪੂਰੀ ਤਰ੍ਹਾਂ ਨਿੱਘ ਆ ਜਿਹੜਾ ਦਿੰਦੀ ਆ ਬੱਚਿਆਂ ਨੂੰ, ਠੀਕ ਆ। ਤੇ ਇਹਦੇ ਨਾਲ ਆਪਣਾ ਖਰਚਾ ਵੀ ਬਚ ਜਾਂਦਾ ਆ ਤੇ ਇਹਨਾਂ ਦੀ ਸਾਂਭ ਸੰਭਾਲ ਕਰਨ ਦੀ ਟੈਨਸ਼ਨ ਵੀ ਖਤਮ ਹੋ ਜਾਂਦੀ ਆ, ਜੇਕਰ ਆਪਾਂ ਮੁਰਗੀ ਤੋਂ ਬੱਚੇ ਕਢਵਾਉਂਦੇ ਆ। ਤੇ ਜੇ ਆਪਾਂ ਜ਼ਿਆਦੇ ਵੱਡੇ ਲੈਵਲ 'ਤੇ ਕੰਮ ਕਰਨਾ ਆ, ਆਪਾਂ ਨੂੰ ਜ਼ਿਆਦੇ ਚੂਚੇ ਚਾਹੀਦੇ ਨੇ, ਫਿਰ ਤਾਂ ਚਲੋ ਆਪਾਂ ਹੈਚਰੀ ਵਾਲੇ ਤੋਂ ਲੈਣੇ ਹੀ ਨੇ, ਪਰ ਕੋਸ਼ਿਸ਼ ਕਰੋ ਆਪਣੀਆਂ ਮੁਰਗੀਆਂ ਦੇ ਵਿੱਚ ਤਿੰਨ ਚਾਰ ਅਸੀਲ ਮੁਰਗੀਆਂ ਰੱਖਣ ਦੀ। ਇਹ ਮੁਰਗੀ ਜਿਹੜੀ ਆਪਾਂ ਕਿਸੇ ਹੋਰ ਨੂੰ ਲੈ ਕੇ ਦਿੱਤੀ ਸੀ, ਦੋ ਮੁਰਗੀਆਂ ਲੈ ਕੇ ਦਿੱਤੀਆਂ ਸੀਗੀਆਂ ਤੇ ਉਹ ਦੋਨਾਂ ਚੋਂ ਇੱਕ ਕੁੜਕੀ ਸੀਗੀ, ਤਾਂ ਉਹਨੇ ਜਿਹੜੇ 5-6 ਬੱਚੇ ਆ ਕੱਢ ਦਿੱਤੇ ਆ ਤੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਆ। ਸੋ ਅੱਗੇ ਆਪਾਂ ਹੋਰ ਵੀ ਜਾਣਕਾਰੀ ਲੈ ਕੇ ਆਵਾਂਗੇ ਵਧੀਆ ਵਧੀਆ, ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵਧੀਆ ਵਧੀਆ ਕਮੈਂਟ ਵੀ ਕਰ ਦਿਆ ਕਰੋ। ਧੰਨਵਾਦ।